ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਫਿਰ ਤੋਂ ਦੱਸਣ ਜਾ ਰਹੇ ਹਾਂ, ਜਿਵੇਂ ਕਿ ਪ੍ਰਵਾਸੀਆਂ ਨੇ ਕੱਲ ਦੇ ਵਿੱਚ ਕੱਲ ਬਹੁਤ ਵੱਡਾ ਹੰਗਾਮਾ ਕਰਤਾ, ਜੋ ਕਿ Ludhiana ਦੀ ਸਮਰਾਇਆ ਚੌਂਕ ਆ, ਜੋ ਕਿ ਉੱਥੋਂ ਦੀ ਇਹ ਖਬਰ ਆ, ਬਹੁਤ ਵੱਡੀ ਖਬਰ, ਜੋ ਕਿ ਆਪਣੇ ਕਾਲਜ ਦੇ ਬੱਚਿਆਂ ਦੀ ਇੱਕ ਵੈਨ ਜਾ ਰਹੀ ਸੀ, ਉਹ ਕਿਤੇ ਪ੍ਰਵਾਸੀ ਨਾਲ ਲੱਗ ਗਈ। ਹਾਲਾਂਕਿ ਉਸ ਪੁਲਿਸ ਵਾਲੇ ਨੇ ਉਹਨੂੰ, ਜੋ ਉਹਨਾਂ ਦਾ ਡਰਾਈਵਰ ਸੀਗਾ, ਉਹਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਤੇ ਪਰ ਜਦੋਂ ਉਹਨੂੰ ਉਹਨੂੰ ਤਾਂ ਥਾਣੇ 'ਚ ਭੇਜਤਾ, ਪਰ ਉਦੋਂ ਪਹਿਲਾਂ ਜਦੋਂ ਉਦੋਂ ਪਹਿਲਾਂ ਦਾ ਮਾਮਲਾ ਇਹ ਗੱਲ ਦਾ, ਹਜੇ ਬੱਸ ਲੱਗਣ ਸਾਰ ਜਦੋਂ ਪ੍ਰਵਾਸੀ ਦੇ ਵਿੱਚ ਬੱਸ ਲੱਗੀ ਤਾਂ ਉੱਥੇ ਕੋਈ ਨੇੜੇ ਨਾ ਇੱਕ ਫੈਕਟਰੀ ਪੈਂਦੀ ਆ, ਜਿਹਨੂੰ ਕੋਈ ਡੈਮ ਫੈਕਟਰੀ ਕਿਹਾ ਜਾਂਦਾ। ਉੱਥੇ ਭਈਏ ਘੱਟੋ ਘੱਟ ਮੈਂ ਕਹਿਣਾ ਬਹੁਤ ਹੀ ਹੋ, ਤੁਸੀਂ ਵੀਡੀਓ ਦੇਖੀ ਹੋਊਗੀ, ਬਾਹਲੀ ਗਿਣਤੀ ਦੇ ਵਿੱਚ ਆ, ਕਿਉਂਕਿ ਉਹਨਾਂ ਨੇ ਦੱਸਿਆ ਤਾਂ ਹੈ ਨਹੀਂ, ਪਰ ਘੱਟੋ ਘੱਟ ਭਾਰੀ ਗਿਣਤੀ ਦੇ ਵਿੱਚ ਚਾਰ ਪੰਜ ਸੌ ਭਈਆ ਇੱਕਦਮ ਆ ਗਿਆ ਆਪਣੇ। ਉਹ ਨਾਲੇ ਤਾਂ ਡਰਾਈਵਰ ਨੂੰ ਕੁੱਟਿਆ ਤੇ ਉਹਦਾ ਕਿਵੇਂ ਨਾ ਕਿਵੇਂ ਬੱਸ ਭਜਾ ਕੇ ਉਹਨੇ ਪੁਲਿਸ ਵਾਲੇ ਨੇ ਕਹਿਤਾ ਵੀ ਤੂੰ ਥਾਣੇ ਬੰਨੀ ਲੈ ਚੱਲ ਬੱਸ ਤੇ ਦਵਾ ਦਵ ਖਿੱਚ ਦੇ, ਨਹੀਂ ਤਾਂ ਅੱਗ ਲਾਉਣੀ ਸੀ ਬੱਸ ਨੂੰ ਉਹਨਾਂ ਨੇ। ਕਹਿੰਦੇ ਅਸੀਂ ਬੱਸ ਨੂੰ ਅੱਗ ਲਾਵਾਂਗੇ ਤੇ ਪੁਲਿਸ ਵਾਲੇ ਨੂੰ ਵੀ ਕੁੱਟਿਆ ਗਿਆ। ਉਹ ਦੱਸ ਵੀ ਰਿਹਾ, ਇਹ ਕੱਲ੍ਹ ਦੀ ਵੀਡੀਓ। ਪ੍ਰਵਾਸੀਆਂ ਦੀਆਂ ਹਰ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਆਉਂਦੀਆਂ ਬਈ ਸਾਹਮਣੇ ਆ। ਇੱਕ ਮੈਂ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਪਾਈ ਸੀ, ਉਹ ਗੁਰਸਿੱਖ ਦੇ ਇੱਕ ਦੇ ਵਾਲ ਪੱਟੇ ਗਏ ਸੀ, ਉਹ ਵੀ Ludhiana ਦੀ ਖਬਰ ਸੀਗੀ। ਲੁਧਿਆਣੇ ਦੇ ਵਿੱਚ ਇਹ ਬਹੁਤ ਬੈਠੇ ਆ ਭਈਏ ਤੇ ਇਹਨਾਂ ਨੂੰ ਕੱਢਣਾ ਜ਼ਰੂਰੀ ਆ ਬਈ। ਜੇ ਤਾਂ ਹੁਣ ਇਕਜੁੱਟ ਹੋ ਕੇ ਚੱਲੋਗੇ ਫਿਰ ਤਾਂ ਨਿਕਲ ਜਾਣਗੇ, ਨਹੀਂ ਤਾਂ ਪੰਜਾਬ ਦੇ ਵਿੱਚ ਇਹ ਜਿਵੇਂ ਆਪਾਂ ਰੋਡਾਂ ਤੇ ਊਂ ਜਾਂਦੇ ਆ, ਐਸ ਲੋਟ ਵੀ ਨਹੀਂ ਤੁਰਨ ਦੇਣਾ ਪੰਜਾਬੀਆਂ ਨੂੰ। ਥਾਂ ਥਾਂ ਤੇ ਪੰਜਾਬੀਆਂ ਤੇ ਪ੍ਰਭਾਵ ਪਾਈ ਜਾਂਦੇ ਆ, ਜਦੋਂ ਜੀ ਕਰਦਾ ਹਰ ਕਿਸੇ ਦੇ ਮਾਰਦੇ ਆ। ਪਹਿਲਾਂ ਜੱਦੇ ਦਾ ਜਦੋਂ ਦਾ ਆਹ ਦੋ ਬੱਚਿਆਂ ਦੇ ਕਤਲ ਹੋਏ ਹੈਗੇ ਆਹ ਮੋਹਾਲੀ ਦੇ ਵਿੱਚ, ਉਦੋਂ ਬਾਅਦ ਇਹਨਾਂ ਨੇ ਉਦੋਂ ਬਾਅਦ ਵੀ ਬਹੁਤ ਹੰਗਾਮੇ ਕਰਤੇ, ਕਿਉਂਕਿ ਆਪਾਂ ਵੀਡੀਓ ਨੂੰ ਅਣਦੇਖੀ ਨਾ ਕਰਿਆ ਕਰੋ, ਵੀਡੀਓ ਨੂੰ ਪਹਿਲਾਂ ਚੰਗੀ ਤਰ੍ਹਾਂ ਸੁਣ ਲਿਆ ਕਰੋ ਵੀ ਕੀ ਚੀਜ਼ ਆ। ਖਾਸ ਕਰਕੇ ਪ੍ਰਵਾਸੀਆਂ ਵਾਲੀ ਤਾਂ ਪੱਕਾ ਹੀ ਸੁਣਿਆ ਕਰੋ, ਕੋਈ ਵੀ ਵੀਡੀਓ ਅਣਦੇਖੀ ਨਾ ਕਰਿਆ ਕਰੋ ਬਾਈ। ਪ੍ਰਵਾਸੀਆਂ ਦਾ ਪ੍ਰਭਾਵ ਬਹੁਤ ਵੱਧ ਰਿਹਾ, ਆਪਣੇ ਪੰਜਾਬੀਆਂ ਨੂੰ ਸਿੱਧਾ ਯਾਰ ਚੈਲੰਜ ਕਰੀ ਜਾਂਦੇ ਹੈਗੇ ਡਾਂਗਾ ਲੈ ਕੇ। ਤੁਸੀਂ ਵੀਡੀਓ ਚੈ ਚੈੱਕ ਕਰ ਲਓ, ਸ਼ਾਇਦ ਮੈਂ ਹੁਣ ਕਲਿੱਪ ਪਾ ਹੀ ਦਊਂਗਾ, ਕਲਿੱਪ ਪਾਵਾਂਗੇ ਆਪਾਂ ਥੋੜ੍ਹੀ ਉਹਨਾਂ ਦੀ ਤੇ ਉਹ ਤੁਹਾਨੂੰ ਮਿਲ ਹੀ ਜਾਣੀ ਹੈ ਵੀਡੀਓ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਇਹ ਦੱਸਣ ਜਾ ਰਿਹਾ ਵੀ ਡਾਂਗਾ ਲੈ ਕੇ ਆਪ ਖੁਦ ਪੁਲਿਸ ਵਾਲੇ ਵੀ ਡਰੀ ਜਾਂਦੇ ਆ। ਉਹ ਦੱਸ ਰਿਹਾ ਜੋ ਆਪਣਾ ਗੁਰਸਿੱਖ ਮੁੰਡਾ, ਤੁਹਾਨੂੰ ਵੀਡੀਓ 'ਚ ਮਿਲ ਹੀ ਜਾਊਗਾ, ਕਹਿੰਦਾ ਖੁਦ ਜਦੋਂ ਇਹ ਨਹੀਂ ਸਾਡੇ ਨਾਲ ਤੁਰ ਤੁਰਦੇ ਪੁਲਿਸ ਵਾਲੇ ਤਾਂ ਬਈ ਆਮ ਬੰਦਾ ਕਿਵੇਂ ਜਾਊਗਾ? ਡਰੀ ਜਾਂਦੇ ਆ ਪੁਲਿਸ ਵਾਲੇ ਵੀ ਬਈ ਇੰਨੀ ਭਾਰੀ ਗਿਣਤੀ ਦੇ ਵਿੱਚ ਬਈ ਇਹ ਆ, ਸਾਨੂੰ ਤਾਂ ਕੁੱਟ ਕੁੱਟਮਾਰ ਹੋ ਜੂ ਸਾਡੀ ਤਾਂ, ਕਿਉਂਕਿ ਇੱਕ ਨੂੰ ਤਾਂ ਕੁੱਟ ਹੀ ਦਿੱਤਾ ਉਹਨਾਂ ਨੇ, ਘੱਟੋ ਘੱਟ ਪੰਜ ਛੇ ਸੌ ਭਈਆ ਗਾ। ਪੰਜਾਬੀ ਉੱਥੇ ਆਪਣੇ ਕੋਈ ਆਹ ਪੰਦਰਾਂ ਵੀਹ ਕੁ ਆ ਗਏ ਤੇ ਇੰਨੇ ਜਣਿਆਂ ਮੂਹਰੇ ਬਈ ਕੀ ਕਰਨਗੇ ਉਹ? ਇਸ ਕਰਕੇ ਇਹਨਾਂ ਦਾ ਪ੍ਰਭਾਵ ਖਾਸ ਕਰਕੇ ਸਾਰੇ ਥਾਂ ਤੇ, ਕਿਧਰੇ ਮਰਜ਼ੀ ਵਗ ਜਾਓ। ਆ ਪਰਸੋਂ ਚੌਥੋਂ ਜਿਹੜੀ ਮੈਂ ਗੁਰਸਿੱਖ ਦੀ ਗੱਲ ਦੱਸੀ ਜਾਂਦਾ ਦੱਸ ਰਿਹਾ ਸੀ ਤੁਹਾਨੂੰ, ਉਹ ਵੀ ਲੁਧਿਆਣੇ ਦੀ ਖਬਰ ਆ। ਕੰਮ ਤੇ ਜਾ ਰਿਹਾ ਸੀ ਉਹ ਗੁਰਸਿੱਖ, ਕਹਿੰਦਾ ਵੀ ਮੋਟਰਸਾਈਕਲ ਕਿਤੇ ਭਈਏ ਨਾਲ ਲੱਗ ਗਿਆ ਮਾੜਾ ਮੋਟਾ, ਤੇ ਉਹਨੂੰ ਮੈਂ ਆਖਿਆ ਵੀ ਬਰਾਬਰ ਦੀ ਕਿਤੇ ਉਹ ਕਹਿਤਾ ਵੀ ਸਾਈਡ ਤੇ ਕਰ ਲੈ, ਕਹਿੰਦਾ ਉਹਨੇ ਮਾਂ ਦੀ ਗਾਲ ਕੱਢਤੀ ਤੇ ਫਿਰ ਮੈਂ ਉਤਰ ਕੇ ਕਹਿੰਦਾ ਜਦੋਂ ਉਹਦੇ ਬੰਨੀ ਗਿਆ, ਕਹਿੰਦਾ ਉਹਨੇ ਭਈਏ ਹੋਰ ਸੱਦ ਲਏ। ਇਹ ਵੀ Ludhiana ਦੀ ਖਬਰ ਆ, ਵੀਹ ਪੱਚੀ ਭਈਏ ਆ ਗਏ, ਉਹਦੇ ਕੇਸ ਵੀ ਪੱਟੇ ਗਏ, ਹਾਲਾਂਕਿ ਪੱਗ ਵੀ ਉਹਦੀ ਨਾਲ ਹੀ ਲੈ ਗਏ। ਉਹ ਵੀਡੀਓ 'ਚ ਦੱਸਿਆ ਵੀ ਤੇ ਇੱਥੇ ਉਹਦੇ ਟਾਂਕੇ ਲੱਗੇ ਹੈਗੇ ਚਾਰ ਪੰਜ, ਕਹਿੰਦਾ ਮੇਰੇ ਸਿਰ 'ਚ ਡੰਡਾ ਡੁੰਡਾ ਮਾਰਿਆ ਕੋਈ ਉਹਨਾਂ ਨੇ, ਕੋਈ ਹਥਿਆਰ ਸੀਗਾ, ਪਤਾ ਨਹੀਂ ਡੰਡਾ ਸੀ ਕਹਿੰਦਾ, ਤੇ ਉਹ ਭਾਰੀ ਗਿਣਤੀ 'ਚ ਸੀ। ਕਹਿੰਦਾ ਜੀ ਮੈਨੂੰ ਇਨਸਾਫ ਚਾਹੀਦਾ। ਪਰ ਪੁਲਿਸ ਪੰਜਾਬ ਆਪਣੀ ਬਈ ਜਮਾਂ ਮਰੀ ਪਈ ਆ, ਪ੍ਰਸ਼ਾਸਨ ਜਮਾਂ, ਕਿਉਂਕਿ ਇਹ ਸੀ ਐਮ ਭਗਵੰਤ ਮਾਨ ਦੀਆਂ ਉਂਗਲਾਂ ਤੇ ਚੱਲ ਨੱਚਦਾ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ। ਉਹ ਜਾਂ ਸੀ ਐਮ ਭਗਵੰਤ ਮਾਨ ਹੋ ਰਿਹਾ, ਭਈਆ ਵਰਗਾ ਹੋ ਰਿਹਾ ਉਹ ਵੀ, ਕਿਉਂਕਿ ਉਹਦੇ ਨਾਲ ਇੱਕ ਭਈਆ ਰਲਿਆ ਹੋਇਆ ਹੈਗਾ ਤਾਂ ਕਰਕੇ। ਕੇਜਰੀਵਾਲ ਇੱਕ ਭਈਆ ਹੀ ਆ, ਦਿੱਲੀ ਦਾ ਐਮ ਐਲ ਏ, ਜੋ ਕਿ ਕਹਿੰਦਾ ਮੈਂ ਪੰਜਾਬ 'ਚ ਜਿੱਤਣਾ ਚਾਹੁੰਦਾ ਵੋਟਾਂ ਲੈ ਕੇ। ਉਹ ਇਸ ਕਰਕੇ ਕਹਿਣਾ ਚਾਹੁੰਦਾ, ਕਹਿੰਦਾ ਮੇਰੀ ਹਿੰਦੂਆਂ ਦੀ ਵੋਟ ਹੀ ਜਿਤਾ ਦੂਗੀ ਮੈਨੂੰ। ਉਹ ਕਿਹਨੂੰ ਕਹਿੰਦਾ ਹੈਗਾ? ਭਈਆਂ ਨੂੰ ਕਹਿੰਦਾ ਉਹ, ਇਕੱਲਿਆਂ ਨੂੰ। ਉਹਨੂੰ ਪਤਾ ਵੀ ਸਾਡੇ ਭਈਏ ਬੈਠੇ ਆ ਮੇਰੇ ਵਰਗੇ ਵਾਧੂ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹੈਗਾ ਵੀ ਭਈਆ ਤੇ ਲੱਗਦਾ ਵੀ ਭਈਆ, ਨਾਲ ਉਹਦੇ ਆਪਣਾ ਭਗਵੰਤ ਮਾਨ ਵੀ ਭਈਏ ਹੋ ਰਿਹਾ ਹੁਣ। ਇਹਨੂੰ ਨਾ ਕੁਝ ਭਾਸ਼ਣ ਜਦੋਂ ਕਰਦਾ ਵਿੱਚ ਚੁਟਕਲੇ ਬਾਹਲੇ ਸੁਣਾਉਂਦਾ, ਭਾਸ਼ਣ ਘੱਟ ਕਰਦਾ, ਸਾਰਿਆਂ ਨੂੰ ਪਤਾ ਉਹ ਤਾਂ। ਤੇ ਜਦੋਂ ਇਹਨੇ ਕੋਈ ਭਾਸ਼ਣ ਕਰਦਾ ਤੇ ਆਪਣੇ ਬਜ਼ੁਰਗਾਂ ਨੂੰ ਕਿਵੇਂ ਨਾ ਕਿਵੇਂ ਝਾਂਸੇ 'ਚ ਲੈ ਹੀ ਆਉਂਦੇ ਆ। ਹਰ ਵਾਰ ਵੋਟਾਂ ਆ ਤਿੰਨ ਸੀਟਾਂ ਫਿਰ ਜਿੱਤ ਕੇ ਲੈ ਗਏ ਪੰਜਾਬ ਦੇ ਵਿੱਚੋਂ, ਇੱਕ ਚੱਬੇਵਾਲ ਦੀ ਤੇ ਗਿੱਦੜਬਾਹਾ ਤੇ ਬਰਨਾਲਾ ਸੀਟ। ਤਿੰਨ ਚਾਰ ਸੀਟਾਂ ਇਹ ਲੈ ਗਏ, ਚਾਰ ਸੀਟਾਂ ਸੀਗੀਆਂ, ਇੱਕ ਵੀ ਸਾ ਚੌਥੀ ਵੀ ਸਾਫ਼ ਕਰਤੀ ਸੀ, ਬਸ ਜਿੱਤ ਹੀ ਗਏ ਜਦੋਂ ਤਿੰਨ ਲੈ ਗਏ ਇਹ। ਤੇ ਪੰਜਾਬ ਦੇ ਵਿੱਚ ਸਰਕਾਰ ਤਾਂ ਹੁਣ ਇਹਨਾਂ ਦੀ ਬਣੀ ਰਹੂਗੀ ਤੇ ਕੰਮ ਪਰ ਇਹਨਾਂ ਨੇ ਨਹੀਂ ਕਰਾਉਣੇ ਬਈ, ਕਿਉਂਕਿ ਆਪਣੇ ਲੋਕਾਂ ਦੀ ਘਾਟ ਆ। ਹੁਣ ਫਿਰ ਤੋਂ ਦੁਬਾਰਾ ਤੋਂ ਫਿਰ ਇਹਦੇ ਜੋ ਪਾਰਟੀ ਦੇ ਮੈਂਬਰ ਜਿਤਾ ਤੇ ਇਹਨਾਂ ਨੇ, ਪੰਜਾਬੀਆਂ ਨੇ ਆਪਣਿਆਂ ਨੇ। ਬਈ ਇਹਨਾਂ ਨੂੰ ਇਹ ਤਾਂ ਪਤਾ ਨਹੀਂ ਲੱਗਦਾ ਵੀ ਕਿਹੜਾ ਬੰਦਾ ਚੰਗਾ ਕਿਹੜਾ ਕਿਵੇਂ। ਚੁਣਿਆ ਤਾਂ ਆਏ ਸੀ ਵੀ ਚੰਗੇ ਕੰਮ ਕਰਨਗੇ, ਤੇ ਜਦੋਂ ਦੀ ਇਹ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ ਉਦੋਂ ਦਾ ਕੋਈ ਕੰਮ ਨਹੀਂ ਹੋਇਆਗਾ। ਸਮਾਂ ਦੀ ਉਲਟਾ ਆਪਣੇ ਕਿਸਾਨਾਂ ਤੇ ਥਾਂ ਥਾਂ ਤੇ ਧਰਨੇ ਹੀ ਲੱਗੇ ਆ, ਤੇ ਬਾਕੀ ਜੋ ਅਪਰਾਧ ਵੱਧ ਗਿਆ ਉਹ ਤਾਂ ਬਹੁਤ ਹੀ ਥਾਂ ਥਾਂ ਤੇ ਭਈਏ ਕਿਸੇ ਨੂੰ ਤੁਹਾਨੂੰ ਪਤਾ ਹੀ ਆ, ਆਹ ਦੋ ਬੱਚਿਆਂ ਦਾ ਇਨਸਾਫ ਅਜੇ ਤੱਕ ਨਹੀਂ ਹੋਇਆ, ਉਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ ਸੀ, ਹਾਲਾਂਕਿ ਉਹਨੂੰ ਫੜ ਕੇ ਗ੍ਰਿਫਤਾਰ ਕਰਤਾ। ਮੌਤ ਦੀ ਸਜ਼ਾ ਮੌਤ ਹੋਣੀ ਚਾਹੀਦੀ ਹੈ, ਕਿਉਂਕਿ ਬਈ ਉਹਨਾਂ ਨੇ ਇੱਕ ਸੱਤ ਕੁ ਸਤਾਰਾਂ ਕੁ ਸਾਲ ਦਾ ਸੀ, ਇੱਕ ਸੋਲਾਂ ਸਾਲ ਦਾ ਉਮਰ ਦਾ, ਜੋ ਕਿ ਦੋ ਮਾਵਾਂ ਦੇ ਪੁੱਤ ਇਹਨਾਂ ਨੇ ਮਾਰੇ ਗਏ ਆ ਭਈਆਂ ਨੇ, ਚਾਰ ਤਿੰਨ ਚਾਰ ਭਈਏ ਸੀ। ਤੇ ਇਹਨਾਂ ਨੇ ਗ੍ਰਿਫਤਾਰ ਕਿੰਨੇ ਦਿਨਾਂ ਬਾਅਦ ਕਰੇ ਆ? ਪੰਦਰਾਂ ਵੀਹ ਦਿਨਾਂ ਬਾਅਦ, ਉਹ ਵੀ ਖਿੱਚ ਪਾਉਣ ਤੇ। ਜਦੋਂ ਧਰਨਾ ਲਾ ਲਿਆ ਨਾ ਆਪਣੇ ਮੋਹਾਲੀ ਦੇ ਵਿੱਚ ਆਪਣੇ ਪੰਜਾਬੀਆਂ ਨੇ, ਤੇ ਉਹ ਮੋਰਚਾ ਇਹਨਾਂ ਨੇ ਕਿੰਨੇ ਦਿਨਾਂ ਬਾਅਦ ਚੁਕਾਇਆ? ਦੋ ਤਿੰਨ ਦਿਨਾਂ ਬਾਅਦ ਹੀ ਚੁਕਾਤਾ ਸੀਗਾ, ਕਿਉਂਕਿ ਅੱਠ ਲੱਖ ਰੁਪਈਆ ਦੇ ਕੇ ਸਰਕਾਰ ਨੇ ਵੀ ਤੁਹਾਡੇ ਹੋਰ ਵੀ ਬੱਚੇ ਆ ਜੀ, ਅੱਗੇ ਬਾਰੇ ਅੱਗੇ ਬਾਰੇ ਸੋਚੋ, ਅੱਠ ਲੱਖ ਰੁਪਈਆ ਦੇ ਕੇ ਉਹ ਧਰਨਾ ਹਟਾ ਦਿੱਤਾ ਗਿਆ ਸੀ।
ਜਿਹਦਾ ਕਰਕੇ ਕੀ ਸਿੱਧਾ ਪਤਾ ਲੱਗਦਾ ਵੀ ਜੋ ਸਰਕਾਰ ਆ ਰਲੀ ਮਿਲੀ ਆ, ਇੱਕ ਚਾਲ ਆ ਸਰਕਾਰ ਦੀ। ਸੀਐਮ ਭਗਵੰਤ ਮਾਨ ਆ ਜੋ, ਉਹ ਖੁੱਲ੍ਹ ਕੇ ਕਿਉਂ ਨਹੀਂ ਬੋਲਦਾ ਪ੍ਰਵਾਸੀਆਂ ਤੇ? ਉਹਦੇ ਨਾਲ ਹੀ ਇੱਕ ਭਈਆ ਗਾ, ਫਿਰ ਉਹ ਕਿੱਧਰ ਜਾਊਗਾ? ਇਸ ਕਰਕੇ ਕਹਿੰਦੇ ਆ ਬਈ ਇਹ ਸਿਰਫ ਸਰਕਾਰਾਂ ਦੀਆਂ ਚਾਲਾਂ ਗੀਆਂ ਆ। ਕੱਲ੍ਹ ਇੰਨੀ ਭਾਰੀ ਗਿਣਤੀ ਦੇ ਵਿੱਚ ਗ੍ਰਿਫਤਾਰ ਕਿਉਂ ਨਹੀਂ ਕੀਤਾ ਭਈਆਂ ਨੂੰ, ਜਦੋਂ ਸ਼ਰੇਆਮ? ਚਲ ਮੰਨਦੇ ਆ, ਇੱਕ ਉਹਨਾਂ ਦੇ ਬੰਦੇ ਦੇ ਨਾਲ ਇੱਕ ਵੈਨ ਲੱਗੀ ਆ, ਉਹ ਕਾਲਜ ਦੀ ਵੈਨ ਸੀਗੀ। ਜੇ ਅੱਗ ਲੱਗ ਲਾ ਦਿੰਦੇ, ਕੀ ਪਤਾ ਉਹ 'ਚ ਕਿੰਨੇ ਕੁ ਬੱਚੇ ਸੀਗੇ ਬਈ। ਜੇ ਉਹ ਅੱਗ ਲਾ ਆਂਦੇ ਤੇ ਨਾਲ ਵਿੱਚ ਬੱਚੇ ਸੀਗੇ, ਉਹ ਕਿੱਧਰ ਭੱਜਦੇ ਛੋਟੇ ਛੋਟੇ? ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਕਿੰਨੀ ਕੁ ਉਮਰ ਦੇ ਬੱਚੇ ਸੀ ਉਹਦੇ 'ਚ, ਪਰ ਕਾਲਜ ਦੀ ਵੈਨ ਸੀਗੀ ਉਹ, ਦੱਸਿਆ ਗਿਆ। ਸਮਰਾਵਾਂ ਚੌਂਕ ਹੈ ਇਹ, Ludhiana ਦੀ ਖਬਰ ਆ, ਕੱਲ੍ਹ ਦੀ ਖਬਰ ਆ ਇਹ। ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਆਈ ਜਾਂਦੀਆਂ ਸਾਹਮਣੇ, ਤੁਹਾਨੂੰ ਵੀ ਪਤਾ, ਅਣਦੇਖੀ ਨਾ ਕਰਿਆ ਕਰੋ ਬਈ ਵੀਡੀਓ। ਪ੍ਰਵਾਸੀਆਂ ਨੂੰ ਲੈ ਕੇ ਆਪਾਂ ਹੁਣ ਗੱਲ ਕੀਤੀ ਅੱਜ ਦੀ, ਤੇ ਹੁਣ ਇੰਨੀ ਕੁ ਅਪੀਲ ਕਰਦੇ ਆ ਆਪਣੇ ਭਰਾਵਾਂ ਨੂੰ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਬਈ ਗਰੁੱਪਾਂ 'ਚ ਪਾ ਦਿਆ ਕਰੋ, ਤੇ ਤਾਂ ਕਿ ਜੋ ਕਿ ਇਹਨਾਂ ਦਾ ਆਪਾਂ ਨੂੰ ਇਹਨਾਂ ਨੂੰ ਕੱਢ ਸਕੀਏ। ਸਾਰੇ ਰਲ ਮਿਲ ਕੇ ਇਕਜੁੱਟ ਹੋ ਜਾਓ ਬਈ, ਨਹੀਂ ਤਾਂ ਇਹ ਆਪਣੇ ਘਰਾਂ 'ਚ ਵੜਨਗੇ, ਕਿਉਂਕਿ ਥਾਂ ਥਾਂ ਤੇ ਦੂਜੇ ਤੀਜੇ ਦਿਨ ਇਹਨਾਂ ਦੀਆਂ ਖਬਰਾਂ ਆਈ ਜਾਂਦੀਆਂ ਸਾਹਮਣੇ। ਚਲੋ ਜੀ, ਅੱਜ ਦੀ ਵੀਡੀਓ ਆਪਣੇ ਪ੍ਰਵਾਸੀਆਂ ਨੂੰ ਲੈ ਕੇ ਆ, ਤੇ ਦੁਬਾਰਾ ਤੋਂ ਫਿਰ ਅਪੀਲ ਕਰਦੇ ਆਪਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ, ਧੰਨਵਾਦ।